ਸਾਡੇ ਕਰ ਮਸਾਲਾ ਜਿਹੜਾ ਵਸਤਿੰਦਰ ਪਾਈ ਘਰੋਂ ਤੋੜ ਕੇ ਲਿਆਂਦਾ ਇਸ ਦਿਨ ਤੋਂ ਸੌ ਆਉਂਦੀ ਹੈ ਨਹੀਂ ਖੁਸ਼ਬੂ ਐਨੀ ਖੁਸ਼ਬੂ ਆ ਕਿ ਸਾਗੇ ਕਰੇ ਤਰਿਆ ਤੇ ਖੁਸ਼ਬੂ ਸਾਰੇ ਘਰ ਦੀਆਂ ਘਾਟ ਚਲੇਗੀ ਤੋਂ ਆਗ ਪੁੱਛਦੇ ਹੀ ਕਿ ਤੁਸੀਂ ਕੀ ਤਰਿਆ ਅੱਜ ਬੜੀ ਵਧੀਆ ਖੁਸ਼ਬੂ ਆ ਰਹੀ ਹੈ ਅੱਜ ਤੇੰ ਦਾ ਦੇਸੀ ਸਾਗ ਬਰਿਆ ਤੇ ਮੱਕੀ ਦੀ ਰੋਟੀ ਸਾਡੇ ਕਰ ਬੰਦਦੀ ਆ ਹੌਤਮ ਦਿਖਾਣਾ ਕਿਵੇਂ ਬਣਾ ਰਹੇ ਨੇ ਆ ਵੇਖੋ ਉਤਮ ਮੱਕੀ ਦੀ ਰੋਟੀ ਖਾਣਾ ਕਿਵੇਂ ਬਣਾਉਂਦੇ ਹੂੰ ਮੈਨੂੰ ਖੋਲ੍ਹ ਦੇ ਮਾਤਾ ਜੀ ਆ ਮਾਤਾ ਜੀ ਸਾਡੇ ਬਣਾ ਰਹੇ ਨੇ ਆ ਮੱਕੀ ਦੀ ਰੋਟੀ ਜੀ ਜਦੋਂ ਕਰੋਗੇ ਨਾ ਉਹਨਾਂ ਦੇ ਮੱਕੀ ਦੇ ਆਟੇ ਦਾ ਤੇ ਦੇਖੋ ਕਿਵੇਂ ਕਿੰਨੀ ਮੇਰੇ ਤਾਂ ਲੱਗਦੀ ਹੈ ਪੇੜਾ ਬਣਾਉਣ ਤੇ ਕਿਵੇਂ ਗੋਲ ਗੋਲ ਮਿੱਦ ਮਿੱਦ ਕਿ ਮਿੱਦ ਮਿੱਦ ਕਿ ਉਹ ਸਖਤ ਕੀਤਾ ਜਾ ਰਿਹਾ ਹੈ ਮਦਰੀਏ ਕਿੰਨਾ ਜਿਆਦਾ ਜੋਰ ਲੱਗਦਾ ਹੈ ਇੱਥੇ ਪ੍ਰਾਧਾਨ ਚ ਜੋਰ ਲੱਗਦਾ ਲੱਗਦਾ ਤਾਂ ਉਹ ਤੇ ਡੋਲੇ ਬਣੇ ਹਨ ਬਣ ਗਿਆ ਬੜਾ ਅੱਜ ਪੇੜਾ ਘੋੜ ਕਿੱਧਾ ਜਾ ਰਿਹਾ ਤੁੰਨ ਘੁਮਾਇਆ ਜਾ ਰਿਹਾ ਮੋਲ ਕਰੇ ਪਰੋਲੇ ਕੁੜਾ ਮੋਲਦੀ ਮੁੰਬਰੀ ਦੀ ਮੱਕੀ ਦੀ ਰੋਟੀ ਆਪੋ 2000 ਦੀ ਰੋਟੀ ਬਣਾਇਆ ਕਰ ਆਹ ਮੱਕੀ ਦੀ ਰੋਟੀ ਪਾ ਲਈਏ ਤਪਾ ਤਪਾ ਤਪ ਲੱਗੇ ਤਪਾ ਤਪ ਮਾਤਰ ਮਿਕਨ ਰੋਟੀ ਆ ਪੇੜਾ ਬਣ ਕੇ ਨਾ ਆ ਤਿਆਰ ਹੋ ਗਿਆ ਤੁਮ ਮਾਤਾ ਜੀ ਰੱਖਣਗੇ ਤਵੇ ਤੇ ਗਰਮ ਗਰਮ ਤਵੇ ਤੇ ਆ ਰਿਹਾ ਆ ਰਿਹਾ ਆ ਰਿਹਾ ਆ ਰਿਹਾ ਆ ਰਿਹਾ ਆ ਰਿਹਾ ਇਹ ਆ ਗਿਆ ਤਵੇ ਤੇ ਯਾ ਬਣ ਗਈ ਗਾ ਠੀਕ ਹੈ ਹੁਣ ਆਪਾਂ ਸਟੋਪ ਕਰਦੇ ਹਾਂ ਨਾ ਕੋਲ ਦੇਖੋ ਕਿੰਨੀ ਪਤਲੀ ਹੋ ਗਈ ਇਸੇ ਮੋਕਲੇ ਤਿਆਰ ਸੁਰਾ ਜੀ ਰੇ ਰੇ ਗਿਆ ਨਹੀਂ ਇਹਨੀ ਪਤਲੀ ਕੋਈ ਨਹੀਂ ਬਣਦਾ ਹੁਣ ਆਪਾਂ ਚੋਕਾ ਨਾ ਰੱਖਦੇ ਆ ਵੇਖ ਇੱਕ ਮਿੰਟ ਇੱਥੇ ਰੁਕ ਜਾ ਹੋ ਗਈ ਤਿਆਰ ਰੋਟੀ ਕਿ ਨਹੀਂ ਹੋ ਗਈ ਤਿਆਰ ਆ ਵੇਖੋ ਕਿ ਵਿਚਾਰ ਆ ਰਹੀ ਰੋਟੀ ਬਣੀ ਆ ਪੂਰੀ ਉੱਤੇ ਚੈੱਕ ਕਰੋ ਦੇ ਲੱਗ ਰਹੀ ਨੇ ਤਲਾਰੀ ਪੂਰੀ ਮਾਦੇ ਸਾਗਰ ਦਰਸ਼ਕ મિતਰਾਓ ਆਪ ਮਨੇ ਸਾਡਾ ਸਾਗ ਅਸਤੇੰ ਦਾ ਭਾਈ ਉਹ ਪੈਲੀ ਫੁੱਟ ਰਾਹ ਟੋਟੇ ਕਲ ਹੁੰਦਾ ਹੈ ਮਾਰੋ ਕਟਸੀਰ ਨੂੰ ਅੱਧਾ ਧੂਆ ਸਾਦਮ ਬਟਾਵਾ ਮਾਰਿਆ ਆ ਬਿੱਟਾ ਆਹ ਕਰੋ ਮੇਰੀ ਥਾਲੀ ਬਣਾ ਦਿਓ ਤੇ ਮੈਂ ਜਾਣਾ ਆਪਣੇ ਡਾਈਨਿੰਗ ਟੇਬਲ ਤੇ ਠੀਕ ਹੈ ਅਚਾਰ ਤੇ ਪਿਆਜ ਨੂੰ ਤੇਰਾ ਮੈਂ ਆ ਮੇਰੀ ਥਾਲੀ ਲੱਗ ਗਈ ਏ ਸਾਗ ਦੀ ਮਾਤਾ ਜੀ ਨੇ ਪਾਰ ਤੱਕ ਕਿਉਂ ਦੇਸੀ ਅਚਾਰ ਤੇ ਐ ਰਾਜੇ ਮੇਰਾ ਫੁੱਲ ਤਾਂ ਇਹ ਮੇਰੀ ਰੋਟੀ ਅੰਨ ਖਾਲੀ ਜਾ ਰਹੀ ਹੈ ਆਦੀ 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 ਹੋ ਰਹੀ ਤੇ ਮੈਂ ਅੱਪ ਬਾਈ ਤੋਂ ਪਾਉਂ ਨਹੀਂ ਮੈਂ ਵਾਈਬਿੰਟ ਹੈ ਉਲਟਾ ਕਰ ਲਉਂਗਾ ਕੈਮਰਾ ਭਗਵਾਨ ਨੇ ਕਿੰਨਾ ਟਾਈਮ ਲੱਗਣਾ ਥਾਲੀ ਬਣਾਣ ਚ ਭੁੱਖ ਬੜੀ ਲੱਗੀ ਆ ਕੂਬਸ ਹੋ ਗਈ ਰੈਡੀ ਆ ਗਈ ਹੋ ਗਈ ਹੈ ਤੇ ਰੈਡੀ ਲੈ ਆਓ ਫਿਰ ਉਹਨੂੰ ਤਾਂ ਇਹ ਆ ਗਈ ਜੀ ਥਾਲੀ ਦੀ ਆ ਮੇਰੀ ਥਾਲੀ ਦੀ ਖੂਬਸੂਰਤੀ ਵੇਖੋ ਤੁਸੀਂ ਮੱਕੀ ਦੀ ਰੋਟੀ ਸਰਸੋਂ ਦਾ ਸਾਗ ਦੇ ਉੱਤੇ ਦੇਸੀ ਘਿਓ ਅਚਾਰ ਤੋਂ ਬਿਨਾਂ ਤੇ ਮੈਂ ਖਾਂਦਾ ਨਹੀਂ ਤੇ ਪਿਆਜ਼ ਤਾਂ ਬਹੁਤ ਜ਼ਰੂਰੀ ਹੈ ਇਹਦੇ ਬਿਨਾਂ ਤੇ ਮੇਰੀ ਰੋਟੀ ਲੰਘਦੀ ਨਹੀਂ 啊，干嘛呀？那不行，没干。<noise>